ਬੀਤੀ ਦੇਰ ਸ਼ਾਮ ਮੋਗਾ ਦੇ ਰੇਲਵੇ ਰੋਡ ਉੱਤੇ ਦੋ ਦੁਕਾਨਦਾਰਾਂ ਦਾ ਝਗੜਾ ਹੋ ਗਿਆ, ਜਿਸ ਦੇ ਚੱਲਦੇ ਹਸਪੀਟਲ ਲੈ ਜਾਂਦੇ ਹੋਏ ਇੱਕ ਦੁਕਾਨਦਾਰ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਦੁਕਾਨਦਾਰ ਨੇ ਦੂਸਰੇ ਦੁਕਾਨਦਾਰ ਦੀ ਦੁਕਾਨ ਦੇ ਅੱਗੇ ਆਪਣੀ ਸਾਈਕਲ ਖੜੀ ਕੀਤੀ ਸੀ, ਜਿਸ ਨੂੰ ਲੈ ਕੇ ਦੁਕਾਨਦਾਰ ਇਤਰਾਜ਼ ਕਰ ਰਿਹਾ ਸੀ, ਤਾਂ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਹੱਥੋਂ ਪਾਈ ਹੋ ਗਈ, ਜਿਸ 'ਚ ਇੱਕ ਦੁਕਾਨਦਾਰ ਦੀ ਹਸਪੀਟਲ ਲੈ ਜਾਂਦੇ ਸਮੇਂ ਰਸਤੇ 'ਚ ਮੌਤ ਹੋ ਗਈ। ਪੁਲਿਸ ਨੇ ਮ੍ਰਿਤਕ ਦੇ ਭਰਾ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਰਜਿੰਦਰ ਕੁਮਾਰ ਨੇ ਕਿਹਾ ਕਿ ਉਸਦੇ ਭਰਾ ਦੀ ਰੇਲਵੇ ਰੋਡ ਤੇ ਦੁਕਾਨ ਹੈ ਤੇ ਉਸਨੇ ਗ੍ਰਾਹਕ ਨੂੰ ਗੋਦਾਮ ਤੋਂ ਸਮਾਨ ਲਿਆ ਕੇ ਦੇਣਾ ਸੀ, ਤਾਂ ਗੋਦਾਮ ਦੇ ਬਾਹਰ ਕਿਸੇ ਦਾ ਸਾਈਕਲ ਖੜਾ ਸੀ, ਤਾਂ ਮੇਰੇ ਭਰਾ ਨੇ ਸਾਈਕਲ ਨੂੰ ਗੋਦਾਮ ਤੋਂ ਥੋੜਾ ਸਾਈਡ ਤੇ ਕਰ ਦਿੱਤਾ। ਉੱਥੇ ਹੀ ਸੁਰੇਸ਼ ਕੁਮਾਰ, ਜੋ ਕਿ ਨਾਲ ਦੁਕਾਨ ਵਾਲਾ ਹੈ, ਜਿਸ ਨੇ ਮੇਰੇ ਭਰਾ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਮੇਰੇ ਭਰਾ ਦੇ ਸਟੰਟ ਪਏ ਹੋਏ ਸੀ, ਜਿਸ ਕਰਕੇ ਉਸਦੇ ਭਰਾ ਦੀ ਮੌਤ ਹੋ ਗਈ ਹੈ। ਸੁਰੇਸ਼ ਕੁਮਾਰ ਨੂੰ ਪਤਾ ਸੀ ਕਿ ਮੇਰੇ ਭਰਾ ਦੇ ਸਟੰਟ ਪਏ ਹੋਏ ਨੇ, ਉਸਨੇ ਜਾਣਬੁੱਝ ਕੇ ਮੇਰੇ ਭਰਾ ਦੇ ਨਾਲ ਮਾਰਕੁੱਟ ਕੀਤੀ ਹੈ।
ਰਵਿੰਦਰ ਕੁਮਾਰ ਜੀ। ਮੇਰੇ ਛੋਟੇ ਭਾਈ ਦੀ ਦੁਕਾਨ ਹੈ ਜੀ ਰੇਲਵੇ ਰੋਡ ਤੇ। ਉਹਨਾਂ ਦੀ ਦੁਕਾਨ ਦੇ ਨਾਲ ਹੀ ਦੋ ਦੁਕਾਨਾਂ ਛੱਡ ਕੇ ਗੋਦਾਮ ਆ ਉਹਨਾਂ ਦਾ। ਉਹ ਉੱਥੋਂ ਕਿਸੇ ਗਾਹਕ ਦਾ ਮਾਲ ਲੋਡ ਕਰਾਉਣ ਵਾਸਤੇ ਉੱਥੇ ਗੱਡੀ ਲਗਾਉਣ ਲੱਗੇ ਸੀ ਤੇ ਉੱਥੇ ਨਾਲ ਇੱਕ ਸਾਈਕਲ ਖੜਾ ਸੀ। ਉਹ ਸਾਈਕਲ ਨੂੰ ਸਾਈਡ ਤੇ ਕੀਤਾ। ਉਹ ਨਾਲ ਦੇ ਪੜੋਸੀ ਦੁਕਾਨਦਾਰ ਦਾ ਉਹ ਸਾਈਕਲ ਸੀ, ਉਹਨੂੰ ਪਤਾ ਨਹੀਂ ਸੀ। ਉਹਨੇ ਸਾਈਕਲ ਕਹਿੰਦਾ ਜੀ ਇਹ ਮੇਰਾ ਸਾਈਕਲ ਪਾਸੇ ਕਿਉਂ ਕੀਤਾ? ਉਹ ਕਹਿੰਦਾ ਵੀ ਤਾਂ ਕੀਤਾ ਵੀ ਤੇਰੀ ਗੱਡੀ ਸਾਡੀ ਗੱਡੀ ਤੇਰੇ ਨਾਲ ਸਾਈਕਲ ਨਾਲ ਲੱਗ ਕੇ ਸਾਈਕਲ ਨਾ ਡਿੱਗ ਜਾਵੇ। ਉਹਨਾਂ ਹੀ ਤੁਸੀਂ ਮੇਰੇ ਸਾਈਕਲ ਨੂੰ ਹੱਥ ਕਿਵੇਂ ਲਾਇਆ? ਤੇ ਉਹਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਥੋੜਾ ਝਗੜਾ ਹੋ ਗਿਆ ਤੇ ਉਹਨੇ ਉਹਨਾਂ ਨੂੰ ਪਕੜ ਕੇ ਮਾਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਵੀ ਤੈਨੂੰ ਪਤਾ ਮੇਰੇ ਸਟੰਟ ਪਿਆ ਹੋਇਆ। ਉਹ ਕਹਿੰਦੇ ਮੈਨੂੰ ਪਤਾ ਤੇਰੇ ਸਟੰਟ ਪਿਆ, ਲੇਕਿਨ ਅੱਜ ਮੈਂ ਤੇਰੇ ਸਟੰਟ ਸਾਰੇ ਕੱਢ ਦੇਣੇ, ਅੱਜ ਮੈਂ ਤੈਨੂੰ ਛੱਡਣਾ ਨਹੀਂ। ਉਹ ਉਹਨੂੰ ਉੱਥੇ ਹਿੱਟ ਕਰਦਾ ਰਿਹਾ, ਛਾਤੀ ਤੇ ਹਿੱਟ ਕਰਦਾ ਰਿਹਾ। ਉਹ ਜਿੰਨਾ ਚਿਰ ਉਹ ਬੇਹੋਸ਼ ਨਹੀਂ ਹੋ ਗਏ ਛੱਡਿਆ ਨਹੀਂ। ਅਸੀਂ ਬੜੀ ਮੁਸ਼ਕਿਲ ਉਹਨਾਂ ਨੂੰ ਛੁਡਵਾਇਆ। ਦੁਕਾਨਦਾਰ ਆਸੇ ਪਾਸੇ ਵਾਲੇ ਆਏ, ਉਹਨਾਂ ਨੂੰ ਛੁਡਵਾਇਆ। ਜਦੋਂ ਛੁਡਵਾ ਕੇ ਅਸੀਂ ਚੈੱਕਅਪ ਕਰਾਇਆ ਤੇ ਉਹ ਖਤਮ ਹੋ ਚੁੱਕੇ ਸੀ, ਉਹ ਡੈੱਡ ਹੋ ਚੁੱਕੇ।
ਕੌਣ ਸੀ ਦੁਕਾਨਦਾਰ ਜੀ ਉਹ?
ਉਹ ਸਾਡੇ ਨਾਲ ਦਾ ਦੁਕਾਨਦਾਰ ਸੁਰੇਸ਼ ਕੁਮਾਰ ਹੈ ਜੀ, ਕਰਿਆਨੇ ਦਾ ਕੰਮ ਕਰਦਾ ਰੇਲਵੇ ਰੋਡ ਤੇ ਪੰਜਾਬ ਨੈਸ਼ਨਲ ਬੈਂਕ ਦੇ ਸਾਹਮਣੇ।
ਇਕੱਲੇ ਹੀ ਸੀ ਜਾਂ ਕੋਈ ਦੋ ਤਿੰਨ ਜਾਣੇ ਸੀ ਹਮਲਾ ਕਰਨ?
ਨਹੀਂ, ਉਹ ਹਮਲਾ ਕਰਨ ਵਾਲਾ ਇਕੱਲਾ ਹੀ ਸੀ ਜੀ।
ਕਿੰਨੀ ਕੁ ਉਮਰ ਸੀ ਤੁਹਾਡੇ ਭਰਾ ਦੀ ਜੀ?
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਮੇਰੇ ਭਰਾ ਦੀ ਉਮਰ ਹੈ ਜੀ ਪਚਵੰਜਾ ਸਾਲ।
ਬੱਚੇ ਕਿੰਨੇ ਨੇ?
ਦੋ ਬੱਚੇ।
ਕੀ ਮੰਗ ਕੀ ਕਰ ਰਹੇ ਹੋ?
ਇਨਸਾਫ ਮਿਲੇ ਜੀ, ਉਹਨੂੰ ਸਜ਼ਾ ਮਿਲੇ ਜਿਹਨੇ ਕੋਈ ਕਰਮ ਕੀਤਾ, ਗਲਤ ਕੰਮ ਕੀਤਾ, ਸਾਡਾ ਪਰਿਵਾਰ ਉਜਾੜ, ਉਹਨੂੰ ਸਜ਼ਾ ਮਿਲੇ।
ਕੱਲ ਮਿਤੀ ਚੌਦਾਂ ਗਿਆਰਾਂ ਚੌਵੀ ਨੂੰ ਰੇਲਵੇ ਰੋਡ ਤੇ ਦੋ ਦੁਕਾਨਦਾਰਾਂ ਦੇ ਵਿੱਚ ਸਾਈਕਲ ਨੂੰ ਲੈ ਕੇ ਤਕਰਾਰ ਹੋ ਗਿਆ ਸੀ। ਜਿਹੜਾ ਇੱਕ ਦੁਕਾਨਦਾਰ ਹੈਗਾ ਸੀ ਸੁਰੇਸ਼ ਕੁਮਾਰ, ਇਹਨੇ ਪ੍ਰਮੋਦ ਕੁਮਾਰ ਨਾਲ ਜਿਹੜੀ ਇਹ ਧੱਕਾ ਮੁੱਕੀ ਕੀਤੀ ਸੀ। ਅੱਜ ਪ੍ਰਮੋਦ ਕੁਮਾਰ ਦੇ ਭਾਈ ਰਵਿੰਦਰ ਕੁਮਾਰ ਨੇ ਆਪਣੇ ਬਿਆਨ 'ਚ ਲਿਖਾਇਆ ਕਿ ਮੇਰੇ ਭਾਈ ਇਹ ਜਿਹੜਾ ਪ੍ਰਮੋਦ ਕੁਮਾਰ ਦੀ ਆ ਮੌਤ ਸੁਰੇਸ਼ ਕੁਮਾਰ ਵੱਲੋਂ ਜਿਹੜੀ ਇਹ ਧੱਕਾ ਮੁੱਕੀ ਕਰਨ ਕਰਕੇ ਹੋਈ ਹੈ, ਜਿਸ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਸਾਈਕਲ ਕਿਹਦੀ ਸੀ, ਕਿਹਨੇ ਲਗਾਈ ਹੋਈ ਸੀ, ਕਿੱਥੇ ਲਗਾਈ?
ਇਹ ਸਰ ਸਾਈਕਲ ਜਿਹੜੀ ਸੁਰੇਸ਼ ਕੁਮਾਰ ਦੀ ਸੀ ਤੇ ਇਹ ਪ੍ਰਮੋਦ ਕੁਮਾਰ ਦਾ ਜਿਹੜਾ ਗੋਦਾਮ ਸੀ ਉਹਦੇ ਅੱਗੇ ਖੜਾ ਸੀ। ਇਸ ਗੱਲ ਤੋਂ ਲੈ ਕੇ ਸਾਈਕਲ ਖੜਾ ਦਾ ਇਹਨਾਂ ਦਾ ਤਕਰਾਰ ਹੋ ਗਿਆ ਜੀ।
ਤੇ ਸਰ, ਮ੍ਰਿਤਕ ਦੀ ਉਮਰ ਕਿੰਨੀ ਕੁ ਹੋਊ?
ਮ੍ਰਿਤਕ ਦੀ ਜਿਹੜੀ ਉਮਰ ਕਰੀਬ ਬਵੰਜਾ ਤਰਵੰਜਾ ਸਾਲ ਆ ਜੀ।
ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਮੁਕੱਦਮਾ ਦਰਜ ਰਜਿਸਟਰ ਕਰਤਾ ਜੀ, ਅਗਲੀ ਕਾਰਵਾਈ ਸ਼ੁਰੂ ਕਰਤੀ ਐ। ਤੇ ਬੱਚੇ ਵਿਦੇਸ਼ ਤੋਂ ਆ ਰਹੇ ਆ, ਉਹਨਾਂ ਦੇ ਆਉਣ ਤੇ ਕੱਲ ਨੂੰ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜ- ਜੈਸੇ ਵੀ ਹਾਲਾਤ ਹੋਣਗੇ, ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਗ੍ਰਿਫਤਾਰੀ ਹੋਈ?
ਨਹੀਂ, ਅਜੇ ਜਿਹੜੀ ਤਲਾਸ਼ ਜਾਰੀ ਆ ਦੋਸ਼ੀ ਦੀ।